ਗੋਨਿਆਣਾ ਮੰਡੀ, ਜਿੱਥੇ ਕਿ ਰਾਮਗੜੀਆ ਭਾਈਚਾਰੇ ਵੱਲੋਂ ਕੱਲ੍ਹ ਨੂੰ ਵਿਸ਼ਵਕਰਮਾ ਡੇ ਮਨਾਇਆ ਜਾਣਾ ਹੈ। ਵਿਸ਼ਵਕਰਮਾ ਡੇ ਨੂੰ ਡੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਨੇ ਇਸੇ ਜਗ੍ਹਾ ਤੋਂ ਲੰਘ ਕੇ ਜਾਣਾ ਹੈ। ਤੁਸੀਂ ਦੇਖ ਸਕਦੇ ਹੋ, ਸੰਤ ਨਿਰੰਕਾਰੀ ਭਵਨ ਵੀ ਇੱਥੇ ਹੈ ਤੇ ਬਾਬਾ ਵਿਸ਼ਵਕਰਮਾ ਭਵਨ ਵੀ ਇੱਥੇ ਹੀ ਹੈ। ਤੇ ਨਗਰ ਕੌਂਸਲ ਨੇ ਵੱਲੋਂ ਕਿਵੇਂ ਇਹ ਸਵਾਗਤ ਕੀਤਾ ਜਾ ਰਿਹਾ ਹੈ ਪਬਲਿਕ ਦਾ। ਦੇਖੋ ਵੀ ਜੋ ਸਮੱਸਿਆ ਹੈ ਉਹ ਤਾਂ ਹੈ ਹੀ, ਪਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਤੇ ਪਾਣੀ ਛੱਡਿਆ ਜਾ ਰਿਹਾ ਹੈ। ਇਸ ਭਵਨ ਨੂੰ ਜਾਣ ਲਈ ਮੁੱਖ ਦੋ ਗਲੀਆਂ ਲੱਗਦੀਆਂ ਨੇ ਬਠਿੰਡਾ ਰੋਡ ਤੋਂ ਆਉਣ ਲੱਗਿਆ।
ਮੈਂ ਵਿਸ਼ਾਲ ਜਿੰਦਲ, ਵਾਸੀ ਗੋਨਿਆਣਾ ਮੰਡੀ, ਜਿੰਦਲ ਸੀਮੈਂਟ ਸਟੋਰ, ਗਲੀ ਨਿਰੰਕਾਰੀ ਭਵਨ ਵਾਲੀ, ਵਿਸ਼ਵਕਰਮਾ ਵਾਲੀ ਗਲੀ, ਜਿਹੜੀ ਮੰਡੀ ਦੀ ਮੇਨ ਮੁੱਖ ਗਲੀ ਹੈ। ਇਸ ਗਲੀ ਦੇ ਵਿੱਚ ਦੋ ਮਹੀਨੇ ਹੋ ਗਏ ਅਸੀਂ ਨਰਕ ਦੀ ਜ਼ਿੰਦਗੀ ਕੱਟ ਰਹੇ ਹਾਂ। ਸਾਨੂੰ ਪਤਾ ਅਸੀਂ ਕਿੰਨੇ ਔਖੇ ਹਾਂ। ਸਾਡਾ ਪੈਰ ਪਾਣੀ 'ਚ ਵੜਦਾ, ਗੰਦ ਪੈਂਦਾ ਉੱਤੇ। ਕਹਿ ਕਹਿ ਥੱਕ ਗਏ, ਐਮ ਸੀਆਂ ਨੂੰ ਕਹਿ ਕਹਿ ਥੱਕ ਗਏ, ਵੀਡੀਓ ਪਾ ਪਾ ਦੇਖ ਲਈਆਂ ਵੀ ਐਂ ਕਰਕੇ ਕੋਈ ਤਾਂ ਆਖੇ ਲੱਗੇ, ਕੋਈ ਤਾਂ ਆਖੇ ਲੱਗੇ।
ਨਹੀਂ ਵੀਰ ਜੀ, ਕੱਲ੍ਹ ਨੂੰ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਹੈ।
ਕੱਲ੍ਹ ਜਨਮ ਦਿਹਾੜਾ ਹੈ, ਸਾਰੀ ਸੰਗਤ ਨੇ ਟੱਪਣਾ ਹੈ।
ਤੇ ਇੱਥੋਂ ਦੀ ਸੰਗਤ ਨੇ ਟੱਪਣਾ, ਇਹਦੇ ਬਾਰੇ ਕੀ ਕਹਿਣਾ?
ਇੱਥੇ ਸਾਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਇੱਥੇ ਗੰਦੇ ਪੈਰ ਲੈ ਕੇ ਵਿਸ਼ਵਕਰਮਾ ਗੁਰਦੁਆਰੇ 'ਚ ਜਾਣਗੇ ਕਿ ਸਾਫ਼ ਪੈਰ ਲੈ ਕੇ ਜਾਣਗੇ। ਇਹ ਤਾਂ ਸ਼ੁਕਰ ਕਰੋ ਸਾਡੀਆਂ ਦੁਕਾਨਾਂ ਤੋਂ ਉੱਚਲਾ ਉੱਚਾ ਤਾਂ ਹੈਗਾ, ਥੜੇ ਬਣੇ ਹੋਏ, ਲੋਕੀ ਉੱਪਰ ਦੀ ਟੱਪੀ ਜਾਂਦੇ ਆ।
ਵੀਰ ਜੀ, ਇੱਕ ਦੂਜੇ ਪਾਸੇ ਜੈਤੋ ਰੋਡ ਦੇ ਉੱਤੇ ਲਾਈਟਿੰਗ ਬਹੁਤ ਕੀਤੀ ਗਈ ਹੈ ਨਗਰ ਕੌਂਸਲ ਵੱਲੋਂ।
ਲਾਈਟਿੰਗ ਜੀ ਕੀ ਕਹਿੰਦੇ ਹੈਗੇ, ਜਿਹੜਾ ਪ੍ਰਧਾਨ ਹੈ ਜੀ, ਪ੍ਰਧਾਨ ਤਾਂ ਫਿਰ ਆਪਦੇ ਵਾਲੇ ਪਾਸੇ ਖਰਚਾ ਕਰੂਗਾ, ਉਹਨੂੰ ਦੂਜਾ ਕੋਈ ਦੀਂਹਦਾ ਨਹੀਂ, ਉਹਨੂੰ ਆਪਣਾ ਘਰ ਦਿਖ ਰਿਹਾ ਜੀ, ਕੁਛ ਨਹੀਂ ਦਿਖ ਰਿਹਾ।
ਸਿਰਫ ਉਹਨੂੰ ਆਪਦਾ ਘਰ ਦਿਖ ਰਿਹਾ ਹੈਗਾ, ਧਾਰਮਿਕ ਸਥਾਨ ਨਹੀਂ ਦਿਖ ਰਿਹਾ।
ਜੇ ਕੋਈ ਉਹਦੇ ਨਾਲ ਗੱਲ ਕਰਦਾ ਤਾਂ ਉਹ ਸਿੱਧੀ ਇੱਕ ਗੱਲ ਮੁਕਾ ਦਿੰਦਾ, ਮੈਂ ਕੀ ਕਰਾਂ, ਮੈਂ ਤਾਂ ਇਕੱਲੀ ਪ੍ਰਧਾਨਗੀ ਕਰਨੀ। ਇਹ ਜਿਹੀ ਪ੍ਰਧਾਨਗੀ ਲੈ ਕੇ ਆਪਾਂ ਕਰਨਾ ਵੀ ਕੀ ਹੈ, ਜਦੋਂ ਆਪਾਂ ਆਮ ਜਨਤਾ ਹੀ ਦੁਖੀ ਹੋਈ ਪਈ ਹੈ ਹਰ ਪਾਸੇ। ਜਦੋਂ ਵੀ ਕੋਈ ਗੱਲ ਚੱਲਦੀ ਹੈ, ਐਮ ਸੀਆਂ ਨੇ, ਪ੍ਰਧਾਨ ਨੇ ਇੱਕ ਗੱਲ ਕਹਿਣੀ ਵੀ ਤੁਹਾਡੇ ਕੋਲੇ ਨਾਲੀਆਂ ਤੇ ਸੀਵਰੇਜ ਤੋਂ ਬਿਨਾਂ ਹੋਰ ਕੋਈ ਗੱਲ ਹੀ ਹੈ ਨਹੀਂ। ਨਾਲੀਆਂ ਸਾਫ਼ ਹੋ ਜਾਣਗੇ, ਸੀਵਰੇਜ ਸਾਫ਼ ਹੋ ਜਾਣਗੇ, ਮੁੱਦਾ ਆਪੇ ਹੋਰ ਕੀ ਆ ਜਾਊਗਾ। ਮੁੱਦਾ ਤਾਂ ਆਹੀ ਨਹੀਂ ਸਹੀ ਹੁੰਦਾ ਪਿਆ, ਇਹ ਮੁੱਦਾ ਤਾਂ ਆਹੀ ਨਹੀਂ ਸਹੀ ਹੁੰਦਾ ਪਿਆ, ਹੋਰ ਮੁੱਦੇ ਕਿਵੇਂ ਚੱਕਾਂਗੇ ਕੁਛ।
ਮੇਰਾ ਨਾਮ ਸੁਖਜੀਤ ਸਿੰਘ ਆ,
ਬਾਈ ਜੀ, ਜਿਹੜਾ ਇਹ ਪਾਣੀ ਖੜਾ ਹੈਗਾ, ਇਹ ਕਿੰਨੇ ਕੁ ਚਿਰ ਤੋਂ ਖੜਾ ਹੈ?
ਇਹ ਤਾਂ ਬਾਈ ਜੀ ਢਾਈ ਤਿੰਨ ਮਹੀਨੇ ਤੋਂ ਪਾਣੀ ਖੜਾ ਇੱਥੇ ਜੀ। ਸੀਵਰੇਜ ਉਬਲੀ ਜਾਂਦਾ ਗਾ, ਸੀਵਰੇਜ ਦਾ ਪਾਣੀ ਸਾਡੇ ਬਾਰਾਂ ਮੂਹਰੇ, ਸਾਡੀਆਂ ਦੁਕਾਨਾਂ ਮੂਹਰੇ ਨਰਕ ਬਣਿਆ ਪਿਆ। ਇਹਦੇ ਨਾਲ ਸਾਡੇ ਸਾਰੇ ਟੱਬਰ ਜਿੰਨੇ ਜੀ ਆ ਸਾਰੇ ਬਿਮਾਰ ਪੈ ਗਏ, ਅੱਜ ਦੀ ਘੜੀ ਵੀ ਬਿਮਾਰ ਪੈ ਗਏ।
ਬਈ।
ਇੱਥੇ ਇੰਨਾ ਬੁਰਾ ਹਾਲ ਹੈਗਾ। ਦੂਜੇ ਨੰਬਰ ਤੇ ਅਸੀਂ ਤੁਹਾਨੂੰ ਕਹਿ ਕੇ ਥੱਕ ਗਏ, ਇਹਨਾਂ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ, ਨਾ ਐਮਸੀ ਨੇ ਸੁਣੀ। ਐਮਸੀ ਨੂੰ ਕਹਿੰਦੇ ਆ, ਐਮਸੀ ਕਹਿੰਦਾ ਪ੍ਰਧਾਨ ਸਾਹਿਬ ਨੂੰ ਆਖੋ। ਫਿਰ ਸਾਨੂੰ ਐਮਸੀ ਬਣਾਉਣ ਦੀ ਕੀ ਲੋੜ ਪਈ ਹੈਗੀ ਜੇ ਪ੍ਰਧਾਨ ਸਾਹਿਬ ਨੂੰ ਹੀ ਆਖਣਾਗਾ? ਇਹਨਾਂ ਦੀਆਂ ਆਪਦੀਆਂ ਗਲੀਆਂ ਜਾ ਕੇ ਵੇਖੋ, ਉੱਥੇ ਜਗਮਗ ਜਗਮਗ ਹੋਈ ਪਈ ਗਈ ਤੇ ਅਸੀਂ ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ ਇੱਥੇ। ਕੱਲ੍ਹ ਨੂੰ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਗਾ। ਅਸੀਂ ਤਾਂ ਅੱਜ ਤੱਕ ਬੋਲੇ ਨਹੀਂ ਸੀਗੇ, ਅੱਜ ਸਾਨੂੰ ਅੱਕ ਕੇ ਬੋਲਣਾ ਪਿਆ ਵੀ ਕੱਲ੍ਹ ਨੂੰ ਬਾਬੇ ਵਿਸ਼ਵਕਰਮਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਸਾਰੀਆਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਜਾਏਗੀਆਂ, ਉਹ ਇੱਥੋਂ ਰਸਤੇ 'ਚੋਂ ਲੰਘਣਗੀਆਂ ਕਿਵੇਂ? ਆਹ ਰਸਤਾ ਦੇਖੋ ਕਿਵੇਂ ਪਾਣੀ ਖੜਾ ਗਾ। ਅੱਜ ਪ੍ਰਸ਼ਾਸਨ ਵਾਲਿਆਂ ਨੇ ਟਰੈਕਟਰ ਭੇਜਤਾ, ਅੱਜ ਟਰੈਕਟਰ ਕੀ ਕਰ ਦੂ ਇੱਥੇ? ਅੱਜ ਇਹਨਾਂ ਦਾ ਉਹ ਸਵੇਰ ਦਾ ਲੱਗਿਆਗਾ, ਹੱਥ ਨੂੰ ਫਿਰ ਸੀਵਰ ਉਬਲੀ ਜਾਊਗਾ। ਇੱਥੇ ਬੁਰਾ ਹਾਲ ਆ ਜੀ ਪਾਣੀ ਦਾ।